ਪੰਜਾਬ ਸਟੇਟ ਮੇਰਾ ਨਾਮ ਸ਼ਾਮ ਪਟਾਟਾ ਜੀ ਪਨੋਟ ਐਂਟਰਪ੍ਰਾਈਜ਼ਸ ਲੁਧਿਆਣਾ ਸਰ ਅੱਜ ਟੋਲ ਵਜਾਏ ਜਾ ਰਹੇ ਆ ਕੀ ਵਜ੍ਹਾ ਤੁਸੀਂ ਇੱਕ ਗੁੰਮਸੂ ਦਾ ਦਾ ਵੀ ਪੋਸਟਰ ਜਿਬਰ ਕੀਤਾ ਵੀ ਦੇਖੋ ਸਰ ਪੰਜਾਬ ਗਵਰਨਮੈਂਟ ਦੀਆਂ ਲੋਟਰੀ ਚੱਲ ਰਹੀਆਂ ਜਿਹਦੇ ਵਿੱਚ ਪੰਜਾਬ ਸਟੇਟ 2 200 ਡੀਅਰ ਮੰਥਲੀ ਲੋਟਰੀ ਦਾ ਡਰਾ ਸੀਗਾ ਜਿਹੜਾ 2 ਅਗਸਤ ਨੂੰ ਕੱਢਿਆ ਗਿਆ ਇਹ ਡਰਾ ਐਵਰੀ ਸੈਟਰਡੇ ਫਰਸਟ ਵੀਕ ਆਫ ਦਾ ਐਵਰੀ ਸੈਟਰਡੇ ਕੱਢਿਆ ਜਾਂਦਾ ਹੈ ਜਿਹਦਾ ਫਰਸਟ ਪ੍ਰਾਈਜ਼ 1 ਡੇਢ ਕਰੋੜ ਰੁਪਏ ਆ ਸੈਕੰਡ ਪ੍ਰਾਈਜ਼ 10 ਲੱਖ ਆ ਤੇ ਥਰਡ ਪ੍ਰਾਈਜ਼ 5 ਲੱਖ ਆ ਇਹਦਾ ਜਿਹੜਾ ਸੈਕੰਡ ਪ੍ਰਾਈਜ਼ ਆ ਉਹ ਸਾਡੇ ਪ੍ਰੌਂਟੈਂਟਰਪ੍ਰਾਈਜ਼ ਦੇ ਰਿਟੇਲ ਨੈਟਵਰਕ ਦੇ ਥਰੂ ਪੰਡਿਤ ਲੋਟਰੀ ਏਜੰਸੀ ਮਲੇਰ ਕੋਟਰਾਂ ਦੇ ਥਰੂ ਫਿੱਟ ਹੋਇਆ ਜਿਹੜਾ 10 ਲੱਖ ਦਾ ਪ੍ਰਾਈਜ਼ ਆ ਜਿਹਦਾ ਨੰਬਰ ਸੀ 563549 ਹਾਲਾਂਕਿ ਇਹ ਵਿਅਕਤੀ ਪਿਛਲੇ 2-3 ਦਿਨਾਂ ਤੋਂ ਮਿਸਿੰਗ ਆ ਸਾਡੇ ਸਾਹਮਣੇ ਹਲੇ ਆਇਆ ਨਹੀਂ ਇਹ ਬੰਦਾ ਜਿਹਦਾ ਇਹ ਪ੍ਰਾਈਸ ਹਟੋਇਆ ਸਾਡੀ ਮਤਲਬ ਕਿ ਗੁਜਾਰਿਸ਼ ਵੀ ਇਹ ਆ ਕਿ ਜਿਹੜਾ ਵੀ ਬੰਦਾ ਹੈ 10 ਲੱਖ ਦਾ ਪ੍ਰਾਈਸ ਸਾਡੇ ਕੋਲੋਂ ਹਟੋਇਆ ਆ ਉਹ ਸਾਡੇ ਕੋਲ ਆ ਕੇ ਕਲੇਮ ਬੰਦਾ ਕਲੇਮ ਬਣੇ ਤਾਂ ਕਿ ਅਸੀਂ ਉਹਦੀ ਸਰਕਾਰੀ ਜੋ ਵੀ ਉਹਦੀ ਪ੍ਰੋਸੈਸ ਆ ਉਹਦੀ ਭਾਲ ਕੀਤੀ ਜਾ ਰਹੀ ਹੈ ਉਹਦੀ ਭਾਲ ਕੀਤੀ ਜਾ ਰਹੀ ਹੈ ਜੀ ਨੰਬਰ ਸਰ ਉਹਦਾ ਹੈਗਾ ਜੀ 563549 ਅੱਛਾ ਤੁਸੀਂ ਹੁਣ ਢੋਲ ਵਜਾ ਰਹੇ ਹੋ ਇੱਕ ਤੁਸੀਂ ਅ ਵੀ ਲਾਟਰੀ ਦਾ ਨੰਬਰ ਵੀ ਜ਼ਿਕਰ ਕਰ ਰਹੇ ਜੀ ਜੀ ਇਹੋ ਲੈ ਜੀ ਹਾਂਜੀ ਬਿਲਕੁਲ ਕਰ ਰਹੇ ਹਾਂ ਸਰ ਕਿਉਂਕਿ ਜੇ ਟਿਕਟ ਪਾਉਣ ਦਾ ਤਾਂ ਹੀ ਫਾਇਦਾ ਹੈ ਜੇ ਅਗਲਾ ਬੰਦਾ ਇਨਾਮ ਵੀ ਅਗਲੇ ਬੰਦੇ ਨੂੰ ਮਿਲੇ ਇਸ ਤੋਂ ਇਲਾਵਾ ਸਾਡਾ ਸੈਕੰਡ ਪ੍ਰਾਈਜ਼ ਵੀ ਸਾਡੇ ਕੋਲ ਹਿੱਟ ਹੋਇਆ ਜਿਹੜਾ ਕਿ 5 ਲੱਖ ਰੁਪਏ ਦਾ ਸੀ ਜਿਹੜਾ ਨੰਬਰ ਹੈ 725321 ਇਹ ਵੀ ਸਾਡੇ ਲੋਕਲ ਲੁਧਿਆਣਾ ਦੇ ਵਿੱਚ ਹੀ ਸਾਡੇ ਕੋਲ ਹਿੱਟ ਹੋਇਆ ਹੈ ਡੁਗਰੀ ਦੇ ਵਿੱਚ ਡੁਗਰੀ ਦੇ ਵਿੱਚ ਸਾਡੇ ਰਿਟੇਲ ਨੈਟਵਰਕ ਦੇ ਥਰੂ ਇਹ ਵੀ ਪ੍ਰਾਈਸ ਸਾਡਾ ਹਟ ਹੋਇਆ ਇਹ ਵੀ ਬੰਦਾ ਨਹੀਂ ਮਿਲਿਆ ਨਹੀਂ ਸਰ ਇਹ ਬੰਦਾ ਸਾਡੇ ਕੰਟੈਕਟ ਦੇ ਵਿੱਚ ਉਹ ਅਸੀਂ ਇਹਦੇ ਵਿਦਨ 10 ਲੱਖ ਨਿਕਲੇ ਉਹਦਾ ਮੋਬਾਈਲ ਨੰਬਰ ਨਹੀਂ ਨੋਟ ਕੀਤਾ ਜਦੋਂ ਟਿਕਟ ਵੇਚਦੇ ਮੋਬਾਈਲ ਨੰਬਰ ਨੋਟ ਇਹ ਸਾਡੇ ਰਿਟੇਲ ਨੈਟਵਰਕ ਦੇ ਥਰੂ ਪੰਡਤ ਲੋਟਰੀ ਏਜੰਸੀ ਮਲੇਰਕਾੜ ਤੋਂ ਵੀ ਕਿਹਾ ਜਿਵੇਂ ਤੁਸੀਂ ਜਾਣਦੇ ਹੋ ਇਹਨਾਂ ਦੇ ਕੋਲੋਂ 올 ਓਵਰ ਪੰਜਾਬ ਬਾਕੀਆਂ ਸਟੇਟਾਂ ਤੋਂ ਵੀ ਆ ਕੇ ਬੰਦੇ ਟਿਕਟਾਂ ਪਰਚੇਸ ਕਰਦੇ ਨੇ ਬਾਕੀ ਇਹ ਸਾਰੀ ਡਿਟੇਲ ਦੱਸਾਂਗੇ ਇਹਨਾਂ ਕੋਲ ਉਸ ਵਿਅਕਤੀ ਦਾ ਨੰਬਰ ਨਹੀਂ ਹੈ ਬਾਕੀ ਸਾਰੇ ਡਿਟੇਲਸ ਲਿਖੇ ਨੇ ਬਿਲਕੁਲ ਸਰ ਬਿਲਕੁਲ ਅਸੀਂ ਕੋਸ਼ਿਸ਼ ਹੈ ਸਾਡੀ ਵੀ ਤੁਹਾਡੇ ਮੀਡੀਆ ਦੇ ਥਰੂ ਵੀ ਉਸ ਬੰਦੇ ਤੱਕ ਇਹ ਸੂਚਨਾ ਪਹੁੰਚੇ ਤਾਂ ਕਿ ਉਹ ਆਪਣਾ ਜਿਹੜਾ ਬੰਦੀ ਇਨਾਮੀ ਰਾਸ਼ੀ ਹੈ ਸਾਡੇ ਤੋਂ ਕਲੇਮ ਕਰਾਉਣ ਲਈ ਪ੍ਰੋਸੈਸ ਕਰਤੀ ਆਓ ਬੜਾ ਜੀ ਆ ਰਿਹਾ ਕੀ ਕੀ ਵਜ੍ਹਾ ਸਰ ਅਸੀਂ 10 ਲੱਖ ਦੀ ਭਾਲ ਕਰ ਰਹੇ ਹਾਂ 10 ਲੱਖ ਵਾਲੇ ਵਿਜੇਤਾ ਦੀ ਜਿਹਦਾ ਨੰਬਰ ਹੈਗਾ 553599 ਤਕਰੀਬਨ ਸਾਡੇ ਕੋਲ ਨਾ ਪਤਾ ਗੱਲ ਕੀ ਹੈ ਵੀ ਰਾਸ਼ ਹੁੰਦਾ ਜਿਆਦਾ ਕਿਉਂਕਿ ਸਾਡੇ ਕੋਲ ਕਸਟਮਰ ਦੇ ਮੁੜ ਵੀ ਜਾਂਦੇ ਨੇ ਉਹਦੇ ਕਰਕੇ ਪ੍ਰੋਬਲਮ ਆਉਂਦੀ ਹੈ ਕਈ ਬੰਦੇ ਲਿਖਾ ਕੇ ਨਹੀਂ ਜਾਂਦੇ ਕਈਆਂ ਨੂੰ ਅਸੀਂ ਕਹਿੰਦੇ ਹਾਂ ਤੁਸੀਂ ਆ ਕੇ ਚੈੱਕ ਕਰ ਆ ਲਿਓ ਪਰ ਅਸੀਂ ਕੱਲ ਦੇ ਵੇਟ ਕਰ ਰਹੇ ਹਾਂ ਅੱਜ ਵੀ ਵੇਟ ਕਰੀਏ ਪਰ ਹਲੇ ਤੱਕ ਕੋਈ ਬੰਦਾ ਆਇਆ ਨਹੀਂ ਹੈਗਾ ਅਸੀਂ ਕਹਿੰਦੇ ਵੀ ਕਿਸੇ ਦਾ ਨੁਕਸਾਨ ਨਾ ਹੋਵੇ ਕੋਈ ਟਿਕਟ ਪਾੜ ਕੇ ਨਾ ਫਿਰਦੇ ਵੀ ਜਲਦੀ ਤੋਂ ਜਲਦੀ ਆਪਣਾ ਸਾਡੇ ਨਾਲ ਸੰਪਰਕ ਕਰੇ ਜਿਸਦਾ ਵੀ ਟਿਕਟ ਨੰਬਰ ਹੈਗਾ 523549 ਤੇ 1.5 ਕਰੋੜ ਵਾਲੀ ਟਿਕਟ ਹੈ ਜਿਹੜਾ 2 ਅਗਸਤ ਨੂੰ ਇਹਦਾ ਡਰਾਅ ਹੋਇਆ ਜੀ 10 ਲੱਖ ਰੁਪਏ ਦਾ ਨਾਮ 10 ਲੱਖ ਰੁਪਏ ਦਾ ਜੀ ਸੈਕੰਡ ਪ੍ਰਾਈਜ਼ ਇਹ ਕਿੰਨੇ ਦਿਨ ਵੈਲਿਡ ਕਿੰਨੇ ਦਿਨ ਹੁੰਦੀ ਬੱਚੀ ਇਹ 1 ਮਹੀਨੇ ਲਈ ਵੈਲਿਡ ਹੁੰਦਾ ਜੀ 1 ਮਹੀਨੇ ਵਿੱਚ ਕਲੇਮ ਕਰਨੀ ਹੁੰਦੀ ਹੈ ਬਹੁਤ ਅਸਰ ਇੱਕ ਮਹੀਨੇ ਦਾ ਲੜ ਹੁੰਦੀ ਹੈ